ਅਮਰਗੜ੍ਹ ਤਹਿਸੀਲ ਵਿੱਚ ਪੈਂਦੇ ਪਿੰਡ ਸਾਲਾਂ ਵਿੱਚ ਜੁਗਰਾਜ ਸਿੰਘ ਪੁੱਤਰ ਗੁਰਦੀਪ ਸਿੰਘ ਵੱਲੋਂ ਅਦਾਲਤ ਵਿੱਚੋਂ ਸਟੇਅ ਆਰਡਰ ਹਾਸਲ ਕਰਨ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਪਿੰਡ ਦੇ ਪਾਣੀ ਦੀ ਨਿਕਾਸੀ ਦੇ ਲਈ ਉਸ ਦੇ ਘਰ ਚੋਂ ਪਾਈਪ ਪਾ ਦਿੱਤਾ। ਜੁਗਰਾਜ ਸਿੰਘ ਦਾ ਪਰਿਵਾਰ ਬੀਡੀਪੀਓ, ਡਿਊਟੀ ਅਫਸਰ ਅਤੇ ਪੁਲਿਸ ਦੀਆਂ ਮਿੰਨਤਾਂ ਤਰਲੇ ਕਰਦਾ ਰਿਹਾ। ਇਹ ਕੰਮ ਰਾਜਨੀਤਿਕ ਸ਼ਹਿ ਤੇ ਪ੍ਰਸ਼ਾਸਨ ਕਰ ਰਿਹਾ ਹੈ, ਜਦੋਂ ਕਿ ਉਕਤ ਪਾਣੀ ਨੂੰ ਪੰਚਾਇਤ ਘਰ ਦੇ ਕੋਲੋਂ ਵੀ ਕੱਢਿਆ ਜਾ ਸਕਦਾ ਹੈ। ਪਰ ਬੀਡੀਪੀਓ ਸਾਹਿਬ ਕਹਿੰਦੇ ਹਨ ਕਿ ਡਿਪਟੀ ਕਮਿਸ਼ਨਰ ਸਾਹਿਬਾਂ ਨੇ ਲੀਗਲ ਡੀਏ ਤੋਂ ਰਿਪੋਰਟ ਹਾਸਲ ਕਰਕੇ ਡੀਸੀ ਸਾਹਿਬ ਨੇ ਇਹ ਹੁਕਮ ਦਿੱਤੇ ਨੇ। ਹੁਕਮਾਂ ਦੇ ਮੁਤਾਬਕ ਹੀ ਇਹ ਪਾਈਪ ਪਾਏ ਜਾ ਰਹੇ ਨੇ।
ਕ੍ਰਿਸ਼ਨ ਸਿੰਘ ਜੀ, ਬੀਡੀਪੀਓ ਅਮਰਗੜ੍ਹ।
ਅੱਜ ਤੁਸੀਂ ਇਹਦੇ ਸਲਾਰ ਪਿੰਡ ਜਾਂ ਨਾਲੇ ਤੋਂ ਆਏ ਹੋ, ਕੀ ਇਹ ਸਮੱਸਿਆ ਕੀ ਸੀ?
ਇਹ ਸਮੱਸਿਆ ਜਿਹੜਾ ਕਿ ਨਾਲਾ ਸੀਗਾ, ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਇੱਥੋਂ ਚੱਲਦਾ ਸੀ ਨਾਲ, ਤੇ ਇਹਨਾਂ ਨੇ ਜਗਰਾਜ ਸਿੰਘ ਵਗੈਰਾ ਨੇ ਹੁਣ ਬੰਦ ਕਰਤਾ ਸੀ ਤੇ ਇਹਨਾਂ ਨੇ ਮਾਨਯੋਗ ਕੋਰਟ ਦਾ ਵੀ ਸਹਾਰਾ ਲਿਆ। ਫਿਰ ਅਸੀਂ ਕੋਰਟ ਦੇ ਕਹਿੰਦਾ ਜਿਹੜੇ ਲੀਗਲ ਓਪੀਨੀਅਨ ਲੈ ਕੇ ਡੀ ਲੀਗਲ ਤੋਂ ਮਾਨਯੋਗ ਡੀ ਸਾਹਿਬ ਦੇ ਹੁਕਮਾਂ ਅਨੁਸਾਰ ਮੈਜਿਸਟ੍ਰੇਟ ਲਵਾ ਕੇ ਉਹ ਨਾਲਾ ਓਪਨ ਕਰਵਾ ਰਹੇ ਜੀ।
ਸਟੇ ਦੇ ਵਿੱਚ ਕਲੀਅਰ ਲਿਖਿਆ ਹੋਇਆ ਹੈਗਾ ਇਹ association hereby restrain from the interfering of the peaceful possession of plaintiff from the disposition of plaintiff from the suit house of defendant, their agents, servants and associates of also restrained from the living and ਇਹਦੇ ਬਾਰੇ ਕੀ ਕਹੋ?
ਅਸੀਂ ਇਹਦੇ ਸੰਬੰਧ ਦੇ ਵਿੱਚ ਜਿਹੜਾ ਡੀ ਲੀਗਲ ਸੀ ਉਹਨਾਂ ਤੋਂ ਰਾਏ ਲੈ ਕੇ ਕੰਮ ਕੀਤਾ ਜੀ।
ਨਹੀਂ, ਕੋਰਟ ਦੇ ਵਿੱਚ ਦੋਨੇ ਪਾਰਟੀਆਂ ਸੁਣ ਕੇ ਹੋਇਆ ਹੈਗਾ। ਤੁਸੀਂ ਕੋਰਟ ਦੇ ਵਿੱਚ ਲੀਗਲ ਡੀਏ ਦੀ ਰਿਪੋਰਟ ਆ ਗਈ, ਕੀ ਕੋਰਟ ਲੀਗਲ ਡੀਏ ਤੋਂ ਉੱਪਰ ਹੋ ਗਿਆ?
ਹਾਂਜੀ। ਨਹੀਂ, ਕੋਰਟ ਨਹੀਂ, ਡੀ ਲੀਗਲ ਉੱਪਰ ਤਾਂ ਨਹੀਂ, ਤੇ ਅਸੀਂ ਉਹਨਾਂ ਦੀ ਨਾ ਰਾਏ ਲੈ ਕੇ ਪ੍ਰਸ਼ਾਸਨ ਨੂੰ ਇਹਦੇ ਵਿੱਚ ਕੋਈ ਪਾਰਟੀ ਨੇ ਦੋ ਪ੍ਰਾਈਵੇਟ ਬੰਦੇ ਪਾਰਟੀ ਬਣਾਏ ਹੋਏ ਨੇ ਇਹਨਾਂ ਨੇ ਇਸ ਸਟੇਜ।
ਸਰ, ਕਿੰਨੇ ਟਾਈਮ ਤੋਂ ਚੱਲ ਰਿਹਾ ਹੈ ਵਿਵਾਦ ਜਿਹੜਾ?
ਇਹ ਮਹੀਨੇ ਕੁ ਤੋਂ ਹੋਊਗਾ ਜੀ। ਮੈਂ ਇੱਥੇ ਪਿੱਛੇ ਜੇ ਪੰਦਰਾਂ ਕੁ ਦਿਨ ਹੋਏ ਜੁਆਇਨ ਕੀਤੇ ਨੂੰ, ਹਾਂ, ਮਹੀਨੇ ਕੁ ਤੋਂ ਹੋਊਗਾ।
ਅੱਜ ਡੀਸੀ ਸਾਹਿਬ ਨੇ ਹੁਕਮ ਦਿੱਤਾ?
ਹਾਂ, ਡੀ ਸਾਹਿਬ ਦੇ ਹੁਕਮ ਬਤੌਰ ਮੈਜਿਸਟ੍ਰੇਟ ਲਵਾ ਕੇ ਤੇ ਉਹਨਾਂ ਨੇ ਕਾਰਵਾਈ ਕਰਨ ਲਈ ਸਾਨੂੰ।
ਤਾਂ ਤੁਸੀਂ ਮੈਜਿਸਟ੍ਰੇਟ ਹੀ ਆਏ ਹੋ ਵੀਡੀਓ?
ਨਹੀਂ, ਮੈਂ ਬਤੌਰ ਵੀਡੀਓ।
ਮੈਜਿਸਟ੍ਰੇਟ?
ਮੈਜਿਸਟ੍ਰੇਟ ਇੱਥੇ ਆਪਣੇ ਇਨ- ਆਪਣਾ ਰਾਹੁਲ ਸ਼ਰਮਾ ਜੀ, ਹੂੰ ਐਸਡੀਓ ਨਹਿਰੀ।
ਕੋਲੇ ਤੁਹਾਡਾ ਕੀ ਨਾਮ ਹੈ?
ਰਾਹੁਲ ਸ਼ਰਮਾ ਜੀ।
ਇਹ ਅੱਜ ਤੁਸੀਂ ਆਏ ਹੋ, ਤੁਹਾਡੇ ਕੋਲ ਡਿਊਟੀ ਮੈਜਿਸਟ੍ਰੇਟ ਤੋਂ ਲਾਇਆ ਗਿਆ, ਤੁਹਾਨੂੰ ਕੀ ਆਰਡਰ ਦਿੱਤੇ ਗਏ ਡੀਸੀ ਸਾਹਿਬ ਵੱਲੋਂ?
ਬਸ ਅਮਨ ਕਾਨੂੰਨ ਬਣਾ ਕੇ ਰੱਖਣਾ ਜੀ, ਮੌਕੇ ਤੇ ਵੀ ਅਮਨ ਕਾਨੂੰਨ ਦੀ ਸਥਿਤੀ ਬਣੀ ਰਹੇ, ਉਹਦੇ ਲਈ ਲਾਇਆ ਸੀ ਜੀ।
ਤੇ ਕੀ ਪਰਮਾ- ਮਾਮਲਾ ਕੀ ਦੀ ਤੁਹਾਨੂੰ ਦੱਸਿਆ ਵੀ ਹੋਊਗੀ ਕੀ ਮਾਮਲਾ ਹੈ, ਤੁਸੀਂ ਡਿਊਟੀ ਅਫਸਰ ਚੱਲੇ ਆ?
ਜੋ ਤੁਹਾਡੇ ਸਾਹਮਣੇ ਇਹ ਮਾਮਲਾ ਜੋ ਚੱਲ ਰਿਹਾ ਸਾਰਾ ਧਿਆਨ ਚ ਹੈ, ਮੈਨੂੰ ਤਿੰਨ ਵਜੇ ਫੋਨ ਆਇਆ ਸੀ ਵੀ ਅਮਨ ਕਾਨੂੰਨ। ਇਹ ਤਾਂ ਦੇਖੋ ਡਿਊਟੀ ਮੈਜਿਸਟ੍ਰੇਟ ਲਾਇਆ ਗਿਆ, ਮੈਨੂੰ ਮੇਰਾ ਬੇਸਿਕਲੀ ਕੰਮ ਸੀ ਉਰੇ ਅਮਨ ਕਾਨੂੰਨ ਬਣਾ ਕੇ ਰੱਖਣਾ ਸੀ, ਉਹਦੀ ਸਥਿਤੀ ਬਣਾ ਕੇ ਰੱਖਣੀ, ਹੋਰ ਇਸ ਤੋਂ ਇਲਾਵਾ ਮੇਰਾ ਕੋਈ ਕੰਮ ਨਹੀਂ ਸੀ ਜੀ।
ਜੁਗਰਾਜ ਜੀ, ਅੱਜ ਤੁਸੀਂ ਤੁਹਾਡੇ ਘਰ ਦੇ ਵਿੱਚ ਨਾਲਾ ਕੱਢਣ ਲੱਗੇ ਹੋਏ ਨੇ, ਕੀ ਪ੍ਰੋਬਲਮ? ਤੁਸੀਂ ਸਟੇ ਕੋਰਟ ਦਾ ਕਾਗਜ਼ ਹੱਥ ਫੜੀ ਹੋਏ ਹੋ, ਕਈ ਪ੍ਰੋਬਲਮ ਕੀ ਹੈ?
ਪ੍ਰੋਬਲਮ ਕਿ ਧੱਕੇ ਨਾਲ ਨਾਲਾ ਕੱਢ ਰਹੇ ਨੇ।
ਇਹ ਪਹਿਲਾਂ ਨਾਲਾ ਸੀਗਾ?
ਸਾਡੇ ਪਹਿਲਾਂ ਤੋਂ ਮੈਨੂੰ ਤਾਂ ਕੋਈ ਪਤਾ ਨਹੀਂ ਜਿਹਦੇ ਨਾਲ ਦਾ।
ਤੇ ਤੁਸੀਂ ਕੋਰਟ ਦੇ ਵਿੱਚ ਗਏ ਤੇ ਕੋਰਟ 'ਚ ਤੁਹਾਨੂੰ ਕੀ ਦਿੱਤਾ?
ਸਾਡਾ ਮਕਾਨ ਸਾਡਾ ਮਕਾਨ ਢਹਿ ਗਿਆ, ਸਾਨੂੰ ਸਟੇ ਮਿਲ ਗਈ ਹੈਗੀ।
ਸਾਡਾ ਮਕਾਨ ਢਹਿ ਗਿਆ ਜੀ।
ਪੱਕੀ ਸਟੇ, ਪੱਕੀ ਸਟੇ ਹੈ ਜੀ ਸਾਡੇ ਕੋਲੇ। ਸਾਡਾ ਪ੍ਰਸ਼ਾਸਨ ਧੱਕਾ ਕਰ ਰਿਹਾ ਜੀ।
Under political pressure.
under Political pressure ਆ ਗਿਆ ਜੀ ਉਹਨਾਂ ਦਾ।
Gajjan Majra.
ਕਿਹਦਾ ਪ੍ਰੈਸ਼ਰ ਹੈ ਜੀ?
ਐਮਐਲਏ ਸਾਹਿਬ ਪਰਿਵਾਰ ਦਾ, ਗੱਜਣ ਮਾਜਰਾ ਪਰਿਵਾਰ ਦਾ।
ਦੋਵੇਂ ਪ੍ਰੈਸ਼ਰ ਅੰਦਰਲੇ ਸਾਰਾ। ਤੁਸੀਂ
ਹਾਂਜੀ ਹਾਂਜੀ।
ਹਾਂਜੀ
ਇਹਦੇ ਬਾਅਦ ਜਦੋਂ ਅੱਜ ਡੀਸੀ ਸਾਹਿਬ ਨੂੰ ਹੋਇਆ ਕਿ ਦੇ ਡਿਪਟੀ ਕਮਿਸ਼ਨਰ ਮਿਲੇ ਹੋ ਇਸ ਸੰਬੰਧੀ?
ਹਾਂਜੀ।
ਉਹ ਕੀ ਕਹਿੰਦੇ?
ਉਹ ਕਹਿੰਦੇ ਤੁਸੀਂ ਸਮਝੌਤਾ ਕਰ ਲਓ। ਸਮਝੌਤਾ ਕਰਨ ਵਾਸਤੇ ਉੱਥੇ ਬੰਦੇ ਗਏ ਸੀ, ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਅਸੀਂ ਨਹੀਂ ਕਰਨਾ।
ਅ, ਬੰਦੇ ਕਿਹੜੇ ਗਏ ਤੇ? ਪਿੰਡ ਦੇ ਗਏ ਤੇ ਜਾਂ ਸਮਝੌਤਾ ਕਿਹਦੇ ਜਾਂ ਪ੍ਰਸ਼ਾਸਨ ਨਾਲ ਸਮਝੌਤਾ?
ਪਿੰਡ ਦੇ ਪਿੰਡ ਦੇ ਹੀ ਗਏ ਸੀ, ਪਿੰਡ।
ਪਿੰਡ ਦੇ ਗਏ ਸੀ ਜੀ, ਪਿੰਡ ਦੇ।